ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ। ਤੁਸੀਂ ਦੇਖ ਰਹੇ ਹੋ ਬੀਬੀ ਨਿਊਜ਼ ਲਾਈਵ। ਹਮੇਸ਼ਾ ਅਪਡੇਟ ਦੇਖਣ ਲਈ ਬੀਬੀ ਨਿਊਜ਼ ਲਾਈਵ ਨੂੰ ਲਾਈਕ ਕਰੋ। ਇਹ ਜਿਹੜੀ ਵੀਡੀਓ ਬਣਾਈ ਹੈ ਅਸੀਂ ਮਾਤਾ ਨੈਣਾ ਦੇਵੀ ਦੇ ਭਗਤਾਂ ਲਈ ਵਿਸ਼ੇਸ਼ ਹੋਣ ਵਾਲੀ ਹੈ, ਕਿਉਂਕਿ ਖੜਿਆਲ ਕੋਠੇ ਦੇ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਿਆਰ੍ਹਵੇਂ ਲੰਗਰ ਦਾ ਆਯੋਜਨ ਸੰਗਰੂਰ ਕੈਂਚੀ ਵਿੱਚ ਕੀਤਾ ਗਿਆ ਹੈ। ਭਗਤਾਂ ਲਈ ਠਹਿਰਨ ਲਈ ਜਗ੍ਹਾ ਅਤੇ ਉਹਨਾਂ ਦੇ ਖਾਣ ਪੀਣ ਲਈ ਹਰ ਚੀਜ਼ ਦੀ ਵਿਵਸਥਾ ਕੀਤੀ ਗਈ ਹੈ। ਆਓ ਤੁਹਾਨੂੰ ਲੰਗਰ ਦੀਆਂ ਕੁਝ ਝਲਕੀਆਂ ਦਿਖਾਈਏ ਤੇ ਉਹਨਾਂ ਦੇ ਮੈਨੇਜਮੈਂਟ ਨਾਲ ਰੂਬਰੂ ਕਰਾਈਏ।
ਜੈਕਾਰੇ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰੇ ਖੁੱਲੇ ਗੱਫੇ ਦੇਣ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰੇ ਸਭ ਦੀਆਂ ਆਸਾਂ ਪੂਰੀਆਂ ਕਰਨ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰੇ ਉੱਚੀਆਂ ਪਹਾੜਾਂ ਵਾਲੀ ਦਾ।
ਸੱਚੇ ਦਰਬਾਰ ਕੀ ਜੈ।
ਜਿਹੜਾ ਜੈਕਾਰਾ ਨਾ ਬੁਲਾਏ ਮਾਈ ਦਾ ਚੋਰ। ਬੋਲ ਸੱਚੇ ਦਰਬਾਰ ਕੀ ਜੈ। ਦਰਬਾਰ ਕੀ।
ਲੱਭਦੀ ਲੱਭਦੀ ਮੈਂ ਥੱਕੀ, ਉਹਨੂੰ ਮੇਰੀ ਰਮਜ ਨਾ ਪਾਵੇ। ਜਦੋਂ ਮਿਲਿਆ ਅੰਦਰੋਂ ਮਿਲਿਆ, ਫਿਰ ਮੈਨੂੰ ਸਮਝ ਨਾ ਆਵੇ, ਫਿਰ ਮੈਨੂੰ ਸਮਝ ਨਾ ਆਵੇ। ਮਾਂ ਕਹਿੰਦੀ ਨੇ, ਹੀਰੇ, ਤੂੰ ਹਲੇ ਤੱਕ ਕੋਈ ਵਾਰ ਜਵਾਬ ਨਹੀਂ ਦਿੱਤਾ। ਜੇ ਉਹ ਤੈਨੂੰ ਮਿਲਿਆ।
ਜੈਕਾਰੇ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਲੰਗਰ ਅਸੀਂ ਗਿਆਰ੍ਹਵਾਂ ਵਿਸ਼ਾਲ ਪੜਾਅ ਲਗਾ ਰਹੇ ਹਾਂ ਜੀ।
ਸਾਰੇ ਖੜ ਜਾ ਜਵਾ ਕੇ।
ਇਹ ਲੰਗਰ ਪਹਿਲਾਂ ਅਸੀਂ ਅੱਠ ਸਾਲ ਪੰਡਤਾਂ ਦੇ ਪੰਪ ਦੇ ਕੋਲੇ ਅਸੀਂ ਲਗਾਇਆ ਹੈ ਜੀ। ਉੱਥੇ ਹੁਣ ਰਿਲਾਇੰਸ ਦਾ ਮਾਲ ਬਣ ਗਿਆ, ਜਦ ਕਿ ਸਾਨੂੰ ਉੱਥੇ ਸਪੇਸ ਨਹੀਂ ਮਿਲੀ।
ਹੈਲੋ,
ਇਸ ਕਰਕੇ ਸਾਨੂੰ ਇਹ ਜਗ੍ਹਾ ਵਿਕਰਮ ਹੋਟਲ ਵਾਲਾ ਸ਼੍ਰੀ ਪੱਪਾ ਜੀ ਨੇ ਤਿੰਨ ਸਾਲ ਹੋ ਗਏ ਫ੍ਰੀ ਦੇ ਰੱਖੀ ਹੈ ਜੀ।
ਕਿਹਦੀ
ਪੱਪਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਲੰਗਰ ਆਪਣੇ ਸ਼ਹਿਰ ਵਾਸੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਚੱਲਦਾ ਹੈ।
ਬਸ ਅਠਾਰਾਂ ਪਲਾਸਟਰ ਚੈੱਕ ਕਰ ਲਈ, ਚਲ ਮੈਂ ਦੇਖਦਾ।
ਇਸ ਲੰਗਰ ਦੇ ਵਿੱਚ ਯਾਤਰੀਆਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਮਿਲਦੀ ਹੈ।
ਠੀਕ ਕਿਲੋ ਕੱਲੀ ਪਲਾਸਟਰ
ਇਹ ਲੰਗਰ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹੈ ਜੀ। ਇਸ ਲੰਗਰ ਦੇ ਵਿੱਚ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਕੀਤੀ ਜਾਂਦੀ।
ਚਾਲੀ ਕਿਲੋ।
ਹਰ ਰਸਤਾ ਜਾਣ ਵਾਲਾ ਬੰਦ ਹੀ ਕੋਈ ਹੈ, ਮਾਤਾ ਦੇ ਦਰਬਾਰ ਤੇ ਜਾਂਦੇ ਨੇ ਜਾਂ ਕੋਈ ਕੋਈ ਵੀ ਦਿਹਾੜੀਦਾਰ ਵਗੈਰਾ ਕੋਈ ਵੀ ਆਦਮੀ ਇੱਥੇ ਲੰਗਰ ਛਕ ਸਕਦਾ ਹੈ। ਅਸੀਂ ਜਿੰਨੇ ਮੇਰੇ ਸੇਵਾਦਾਰ ਨੇ ਵੀਹ ਪੱਚੀ ਮੇਰੇ ਨਾਲ ਖੜੇ ਨੇ, ਮੈਂ ਉਹਨਾਂ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਦਿਨ ਰਾਤ ਚੌਵੀ ਘੰਟੇ ਤਤਪਰ ਉਰੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹਨ।
ਹੈਲੋ,
ਮੇਰੇ ਸੇਵਾਦਾਰ ਚੌਵੀ ਘੰਟੇ ਡਿਊਟੀ ਕਰਨ ਲਈ ਹਾਜ਼ਰ ਹਨ।
ਪੰਜ ਸੌ ਵੀਹ ਰੁਪਏ,
ਸੰਗਤਾਂ ਦੀ ਬਹੁਤ ਦਿਲ ਲਾ ਕੇ ਸੇਵਾ ਕਰਦੇ ਹਨ।
ਇੱਕ ਹਜ਼ਾਰ ਵੀਹ ਰੁਪਏ ਹੋ ਗਏ,
ਇੱਕ ਮੈਂ ਆਪਣੇ ਰਿੰਕੂ ਬਾਂਸਲ ਜੀ, ਜੋ ਕਿ ਪ੍ਰਾਪਰਟੀ ਡੀਲਰਾਂ ਦੇ ਪ੍ਰਧਾਨ ਜੀ ਬਣਾਏ ਹਨ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਇਸ ਲੰਗਰ ਦੇ ਵਿੱਚ ਇੱਕ ਦਿਨ ਦੀ ਸਾਰਾ ਦਿਨ ਜਲੇਬੀ ਦੀ ਸੇਵਾ ਫ੍ਰੀ ਕਰਦੇ ਹਨ ਜੀ।
ਇੱਕ ਹਜ਼ਾਰ ਵੀਹ ਰੁਪਏ।
ਤੇ ਆਪਣੇ ਗੋਂਦੀ ਜੀ ਠੇਕੇਦਾਰ ਨੇ ਆਪਣੇ ਪੰਪਾਂ ਵਾਲੇ, ਉਹ ਵੀ ਇੱਕ ਦਿਨ ਪੂਰੀ ਸੇਵਾ ਕਰਕੇ ਜਾਂਦੇ ਹਨ। ਇੱਕ ਪੰਡਤਾਂ ਦੇ ਪੰਪ ਵਾਲੇ ਵੀਰ ਜੀ ਨੇ, ਉਹ ਵੀ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਨੇ ਜੀ। ਬਾਕੀ ਜਿੰਨੇ ਸਾਡੇ ਸ਼ਹਿਰ ਵਾਸੀ ਨੇ ਜਾਂ ਸਾਡੇ ਪਿੰਡ ਵਾਸੀ ਨੇ, ਅਸੀਂ ਪਿੰਡਾਂ ਚੋਂ ਵੀ ਤਿਲ ਫੁੱਲ ਇਕੱਠਾ ਕਰਦੇ ਹਾਂ ਜੀ। ਅਸੀਂ ਸਾਡੀ ਡਿਮਾਂਡ ਨਹੀਂ ਕੋਈ ਵੀ ਕਿੰਨੇ ਪੈਸੇ ਕੋਈ ਦੇਊਗਾ, ਸਾਨੂੰ ਜੋ ਦਿੰਦਾ ਅਸੀਂ ਉਹ ਸਾਡੇ ਨਾਲ ਲੈ ਸਕਦੇ ਹਾਂ। ਤੇ ਇਹ ਲੰਗਰ ਮਹਾਂਮਾਈ ਦੀ ਕਿਰਪਾ ਨਾਲ ਚੱਲਦਾ ਹੈ ਤੇ ਚੱਲਦਾ ਰਹੂਗਾ, ਚੌਵੀ ਘੰਟੇ ਚੱਲਦਾ ਹੈ ਜੀ। ਇਹ ਲੰਗਰ ਦੇ ਵਿੱਚ ਸਾਨੂੰ ਹਰ ਤਰ੍ਹਾਂ ਦੀ ਯਾਤਰੀਆਂ ਨੂੰ ਸੁਵਿਧਾ ਦਿੱਤੀ ਜਾਂਦੀ ਹੈ। ਇਸ ਲੰਗਰ ਦੇ ਵਿੱਚ ਡਾਕਟਰੀ ਸਹੂਲਤ, ਕੋਈ ਹੋਰ ਵਗੈਰਾ ਜੋ ਵੀ ਚੀਜ਼ ਹੈ, ਸਭ ਅਸੀਂ ਦਿੰਦੇ ਹਾਂ ਯਾਤਰੀਆਂ ਨੂੰ ਜੀ। ਰਹਿਣ ਦੀ ਸਹੂਲਤ ਹੈ, ਸਾਡੇ ਗੱਦੇ ਪਏ ਨੇ ਜਿਹੜੇ ਅਤੇ ਕੂਲਰ ਲਾ ਰੱਖੇ ਪਾਣੀ ਵਾਲੇ, ਪੂਰੀ ਠੰਡੀ ਹਵਾ ਦਿੰਦੇ ਆ ਜੀ। ਖਾਣ ਨੂੰ ਸ਼ਾਮ ਨੂੰ ਦੁੱਧ ਦਿੰਦਾ ਹੈ ਯਾਤਰੀਆਂ ਨੂੰ, ਰੋਟੀ ਪਾਣੀ ਦਾ ਪ੍ਰਬੰਧ ਹੈ, ਪੈਣ ਦਾ ਪ੍ਰਬੰਧ ਹੈ ਜੀ, ਪੂਰਾ ਨਹਾਉਣ ਧੋਣ ਦਾ ਪ੍ਰਬੰਧ ਹੈ ਜੀ। ਅਸੀਂ ਕਿਸੇ ਗੱਲ ਦੀ ਕਮੀ ਨਹੀਂ ਰੱਖਦੇ ਜੀ। ਸਾਡੇ ਲੰਗਰ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਂਦੀ ਹੈ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਜੈਕਾਰਾ ਮਾਂ ਨੈਣਾ ਦੇਵੀ ਦਾ। ਮੇਰਾ ਨਾਮ ਭੋਲੂ ਰਾਮ ਜੀ। ਆਪਣਾ ਮਾਤਾ ਨੈਣਾ ਦੇਵੀ ਦਾ ਲੰਗਰ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਸ਼ਰਧਾ ਤੇ ਬੜੇ ਭਾਵਨਾ ਦੇ ਨਾਲ ਮਾਤਾ ਨੈਣਾ ਦੇਵੀ ਦਾ ਲੰਗਰ ਇਹ ਸੰਗਰੂਰ ਕੈਂਚੀਆਂ ਦੇ ਨਜ਼ਦੀਕ ਇਹ ਲੰਗਰ ਲਗਾਇਆ ਜਾ ਰਿਹਾ ਭਾਈ। ਜਿੰਨੇ ਸਾਡੇ ਸੇਵੇਦਾਰ ਨੇ ਮਾਤਾ ਨੈਣਾ ਦੇਵੀ ਦੇ ਲੰਗਰ 'ਚ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ, ਬਹੁਤ ਸਾਡਾ ਸਾਥ ਦੇ ਰਹੇ ਨੇ ਕਿ ਇਹਨਾਂ ਦੇ ਮਾਤਾ ਨੈਣਾ ਦੇਵੀ ਦੇ ਲੰਗਰ ਤੇ ਚਾਲਿਆਂ ਦੇ ਲਈ ਸਾਰੀ ਸਹੂਲਤ ਉਰੇ ਹੈਗੀ ਹੈ ਜੀ। ਜੋ ਵੀ ਉਰੇ ਆਉਣਾ ਚਾਹੁੰਦਾ ਰਾਤ ਵੀ ਰਹਿ ਸਕਦਾ ਜੀ। ਚੌਵੀ ਘੰਟੇ ਖੁੱਲ੍ਹਾ ਲੰਗਰ ਹੈ ਮਾਤਾ ਨੈਣਾ ਦੇਵੀ ਦਾ। ਇਹ ਸੌਣ ਦੇ ਚਾਲਿਆਂ ਦੇ ਨਰਾਤਿਆਂ ਦੇ ਲੰਗਰ ਨੇ ਕਿ ਵੀ ਵੀ ਆਹ ਲੰਗਰ ਕੋਈ ਵੀ ਛਕ ਸਕਦਾ ਜੀ। ਖੁੱਲ੍ਹਾ ਲੰਗਰ ਚੌਵੀ ਘੰਟੇ।
ਇਹ ਜੀ ਪੰਜ ਤੋਂ ਲੈ ਕੇ ਤੇਰਾਂ ਤਰੀਕ ਤੱਕ ਇਹ ਮਾਤਾ ਨੈਣਾ ਦੇਵੀ ਦਾ ਚੌਵੀ ਘੰਟੇ ਲੰਗਰ ਭਗਤਾਂ ਦੇ ਲਈ ਹਾਜ਼ਰ ਰਹੇਗਾ ਜੀ। ਜੈ।